ਅੱਜ ਦੋਰਾਹਾ ਦੇ ਥ੍ਰੀ ਜੇ ਰੈਸਟੋਰੈਂਟ ਵਿਖੇ ਇੱਕ ਸੌ ਪੰਜ ਬੰਬੇ ਇੰਜੀਨੀਅਰਿੰਗ ਰੈਜੀਮੈਂਟ ਦੇ ਸਾਬਕਾ ਸੈਨਿਕਾਂ ਵੱਲੋਂ ਰੈਜੀਮੈਂਟ ਦੇ ਸੱਠਵੇਂ ਸਥਾਪਨਾ ਦਿਵਸ ਨੂੰ ਮੁੱਖ ਰੱਖਦੇ ਹੋਏ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਸਾਬਕਾ ਸੈਨਿਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਇਸ ਮੌਕੇ ਸਾਬਕਾ ਸੈਨਿਕਾਂ ਦੇ ਪਰਿਵਾਰ ਵੀ ਭਾਰੀ ਗਿਣਤੀ ਵਿੱਚ ਹਾਜ਼ਰ ਸਨ। ਇਸ ਮੌਕੇ ਸੱਠਵੇਂ ਸਥਾਪਨਾ ਦਿਵਸ ਨੂੰ ਮੁੱਖ ਰੱਖਦੇ ਹੋਏ ਕੇਕ ਕੱਟਿਆ ਗਿਆ। ਕੈਪਟਨ ਸਾਬਕਾ ਕੈਪਟਨ ਕੀਮਾ ਸਿੰਘ ਨੇ ਕਿਹਾ ਕਿ ਇਸ ਰੈਜੀਮੈਂਟ ਦਾ ਇਤਿਹਾਸ ਬਹੁਤ ਹੀ ਮਾਣਮੱਤਾ, ਜਿੱਥੇ ਇਸ ਨੇ ਯੁੱਧ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ, ਉੱਥੇ ਹੀ ਯੁੱਧ ਦੇ ਖੇਤਰ ਵਿੱਚ ਇਸ ਦੀਆਂ ਬਹੁਤ ਪ੍ਰਾਪਤੀਆਂ ਹਨ। ਬਹੁਤ ਇਸ ਨੇ ਮੈਡਲ, ਤਮਗੇ ਇਸ ਦੇ ਜਵਾਨਾਂ ਵੱਲੋਂ ਲਏ ਗਏ ਹਨ। ਇਸ ਮੌਕੇ ਕੈਪਟਨ ਕੀਮਾ ਸਿੰਘ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਕੇਂਦਰ ਸਰਕਾਰ ਨੂੰ ਵਨ ਰੈਂਕ ਵਨ ਪੈਨਸ਼ਨ ਯੋਜਨਾ ਬਿਨਾਂ ਕਿਸੇ ਦੇਰੀ ਤੋਂ ਲਾਗੂ ਕਰ- ਕਰਨੀ ਚਾਹੀਦੀ ਹੈ, ਕਿਉਂਕਿ ਸੈਨਿਕ ਕਿਸੇ ਵੀ ਰੈਂਕ ਦਾ ਹੋਵੇ, ਉਸਨੇ ਆਪਣੀਆਂ ਸੇਵਾਵਾਂ ਸੈਨਾ ਦੇ ਵਿੱਚ ਬਰਾਬਰਤਾ ਨਾਲ ਤਨਦੇਹੀ ਦੇ ਨਾਲ ਦਿੱਤੀਆਂ ਹੁੰਦੀਆਂ ਨੇ। ਦੂਸਰਾ, ਉਹਨਾਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਜੋ ਅਗਨੀਵੀਰ ਯੋਜਨਾ, ਇਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਬੰਦ ਕੀਤਾ ਜਾਵੇ।
ਸਾਰਿਆਂ ਨੂੰ ਮੈਂ ਇਸ ਪ੍ਰੋਗਰਾਮ ਦੇ ਉੱਤੇ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਡੇ ਇਸ ਫੰਕਸ਼ਨ ਨੂੰ ਅਟੈਂਡ ਕੀਤਾ। ਅਸੀਂ ਸਾਲ ਦੇ ਵਿੱਚ ਦੋ ਵਿਡੋਜ਼ ਫੈਮਿਲੀ ਹੈ, ਉਹਨਾਂ ਨੂੰ ਅਸੀਂ ਬੁਲਾਉਂਦੇ ਹਾਂ ਔਰ ਉਹਨਾਂ ਨੂੰ ਕਰਦਾ ਹੈ, ਅਸੀਂ ਉਹਨਾਂ ਨੂੰ ਦੋ ਹਜ਼ਾਰ ਰੁਪਏ ਤੱਕ ਦਾ ਗਿਫਟ। ਐਸ ਚੱਕਰਵਰਤੀ ਸਾਹਿਬ ਔਰ ਵੈਰੀਅਰ ਸਾਹਿਬ ਚਾਰ ਸੀ ਉੱਥੇ ਬਰੀ ਰਣਜੀਤ ਸਿਰਫ ਦਾਸਤਾ ਸਾਹਿਬ ਸਾਡੀ ਰੈਜੀਮੈਂਟ ਨੂੰ ਲੈ ਗਏ, ਠੀਕ ਹੈ ਨਾ? ਸੀਐਮਈ ਸਾਡੀ ਰੈਜੀਮੈਂਟ ਦੋ ਸੌ ਪੰਦਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਰਹੀ ਹੈ। ਕਰਨਲ ਵਿਜੇ ਜੈਨ। ਉਸ ਤੋਂ ਬਾਅਦ ਉੱਨੀ ਸੌ ਛੇ ਤੋਂ ਲੈ ਕੇ
ਆਪਣੇ ਪਰਿਵਾਰਾਂ ਦੇ ਨਾਲ ਜਿੱਥੇ ਵੀ ਰਹੋ, ਖੁਸ਼ ਰਹੋ। ਧੰਨਵਾਦ।
ਸੱਜਣੋ, ਸਾਥੀਓ, ਸਭ ਨੂੰ ਮੇਰੀ ਤਰਫ ਸੇ ਸਤਿ ਸ੍ਰੀ ਅਕਾਲ। ਅੱਜ ਮੈਂ ਇੱਥੇ ਆ ਕੇ ਇਹ ਪਰਿਵਾਰ ਦੇਖ ਕੇ ਆਪਣਾ ਬਹੁਤ ਖੁਸ਼ ਹੋਇਆ, ਕਿਉਂ ਅੱਜ ਛੱਬੀਵਾਂ ਸਾਲ ਜਾ ਰਿਹਾ ਹੈ ਮੈਨੂੰ ਇਸ ਪਰਿਵਾਰ ਤੋਂ ਵਿਛੜੇ ਨੂੰ। ਆਉਂਦੇ ਹੀ ਮੈਂ ਜਦ ਇਹ ਪਰਿਵਾਰ ਦੇਖਿਆ, ਬੜਾ ਖੁਸ਼ ਹੋਇਆ ਔਰ ਮੈਂ ਚੀਮਾ ਸਾਹਿਬ ਦਾ ਧੰਨਵਾਦ ਕਰੂੰਗਾ, ਜਿਹੜੇ ਇਹਨਾਂ ਨੇ ਇਹ ਪਰਿਵਾਰ ਨੂੰ ਹਰ ਸਾਲ ਇਕੱਠਾ ਕਰਦੇ ਨੇ। ਇਹ ਕੋਈ ਕੋਈ ਇਹ ਮਿਸ਼ਨ ਨੂੰ ਇਹ ਮਿਸ਼ਨ ਨੂੰ ਕੋਈ ਕੋਈ ਬੰਦਾ ਅੱਗੇ ਵਧਾਉਂਦਾ ਹੈ। ਹਰ ਇੱਕ ਦਾ ਵੱਸ ਦਾ ਰੋਗ ਹੈ। ਮਿਸ਼ਨ ਨੂੰ ਅੱਗੇ ਵਧਾਉਣਾ, ਚਲਾਉਣਾ ਕਾਫੀ ਮੁਸ਼ਕਲਾਂ ਆਉਂਦੀਆਂ। ਇਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਆਈਆਂ ਹੋਣਗੀਆਂ। ਕਈਆਂ ਨੇ ਕੁਛ ਕਿਹਾ ਹੋਊਗਾ, ਕਈਆਂ ਨੇ ਬੁਰਾ ਕਿਹਾ ਹੋਊਗਾ, ਕਿਸੇ ਨੇ ਭਲਾ ਕਿਹਾ ਹੋਊਗਾ, ਪਰ ਮੈਂ ਇਹਨਾਂ ਦਾ ਧੰਨਵਾਦ ਕਰਦਾ ਤਾਂ ਜੋ ਇਹਨਾਂ ਨੇ ਇਹ ਪਰਿਵਾਰ ਨੂੰ ਇਕੱਠਾ ਕਰਕੇ, ਕਹਿੰਦੇ ਨਾ, ਐਸਾ ਸਤਿਗੁਰ ਮੇਰਾ ਜਿਹੜਾ ਵਿਛੜਿਆਂ ਨੂੰ ਮੇਲਿਆ। ਅੱਜ ਛੱਬੀ ਸਾਲ ਬਾਅਦ ਮੈਂ ਵੀ ਇਹਨਾਂ ਕਿੱਥੇ ਇਹਨੇ ਰੂਹ ਨੂੰ ਮੈਨੂੰ ਮਿਲਣਾ ਦਾ ਇਹ ਚੀਮਾ ਸਾਹਿਬ ਦੀ ਬਦੌਲਤ ਔਰ ਆਪ ਸਾਰੇ ਪਰਿਵਾਰ ਨੂੰ ਮਿਲਣ ਦਾ ਧੰਨਵਾਦ ਮੈਂ ਕਰਦਾ। ਉਹ ਬੈਠਾ ਗੁਰਮੁਖ ਸਿੰਘ ਮਹਾਰਾਜ, ਇਹ ਹੈ ਵੀ ਗੁਰਮੁਖ ਹੈ ਵੀ ਗੁਰ ਇੰਦੌਰ। ਦੋ ਵਾਰ ਮੈਨੂੰ ਇਹਨੇ ਬੇਨਤੀ ਕੀਤੀ, ਪਾਪਾ ਜੀ, ਮੇਰਾ ਇਹ ਬੜਾ ਬੱਚਾ ਹੈ ਮੇਰਾ।
ਸਾਰੇ ਤੋਂ ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਪੰਜ ਸੌ ਪਰਿਵਾਰ ਹੈ, ਫੈਮਿਲੀ ਇੱਥੇ ਇਕੱਤਰ ਹੋਏ ਨੇ, ਸਾਰਿਆਂ ਨੂੰ ਇੱਕ ਸੌ ਪੰਜ ਇੰਜੀਨੀਅਰ ਰੈਜੀਮੈਂਟ ਦੇ ਸੱਠਵੇਂ ਰਾਈਜ਼ਿੰਗ ਡੇ 'ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਆਸਾ ਕਰਦਾ ਹਾਂ ਕਿ ਹਰ ਇੱਕ ਸੀ ਸਾਲ ਦੀ ਤਰ੍ਹਾਂ ਹਰ ਇੱਕ ਸਾਲ ਅਗਲੇ ਸਾਲ ਵੀ ਅਸੀਂ ਇੱਥੇ ਇਕੱਤਰ ਹੋਈਏ ਔਰ ਇਹ ਆਪਣਾ ਰਾਈਜ਼ਿੰਗ ਡੇ ਮਨਾਈਏ। ਸਾਡੀ ਰੈਜੀਮੈਂਟ ਨੇ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਅੱਛੇ ਕੰਮ ਕੀਤੇ ਨੇ ਔਰ ਸਾਡੀ ਰੈਜੀਮੈਂਟ ਦਾ ਇਤਿਹਾਸ ਬਹੁਤ ਹੀ ਆਲਾ ਦਰਜੇ ਦਾ ਹੈ। ਸਾਡੀ ਪਰਮਾਤਮਾ ਅੱਗੇ ਇਹੀ ਅਰਦਾਸ ਹੈ ਕਿ ਅੱਗੇ ਵੀ ਸਾਡੀ ਰੈਜੀਮੈਂਟ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਸਾਡੀ ਰੈਜੀਮੈਂਟ ਦਾ ਦਾ ਸਥਾਪਨਾ ਦਿਵਸ ਜਿਹੜਾ ਰਾਈਜ਼ਿੰਗ ਡੇ ਹੈ, ਉਹ ਅਠਾਈ ਫਰਵਰੀ ਉੱਨੀ ਸੌ ਪੈਂਹਠ ਨੂੰ ਖੜ੍ਹੀ ਹੋਈ ਸੀ। ਅੱਜ ਸੱਠਵਾਂ ਰਾਈਜ਼ਿੰਗ ਡੇ ਹੈ ਔਰ ਇਸ ਵਾਸਤੇ ਮੈਂ ਸਾਰੇ ਪਰਿਵਾਰ ਨੂੰ, ਆਪਣੀ ਰੈਜੀਮੈਂਟ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ ਔਰ ਸੈਂਟਰ ਗੌਰਮੈਂਟ ਨੂੰ ਇਹ ਮੈਂ ਬੇਨਤੀ ਕਰਦਾ ਹਾਂ ਕਿ ਜੋ ਵਨ ਰੈਂਕ ਵਨ ਪੈਨਸ਼ਨ ਹੈ, ਉਹਨੂੰ ਕਲੀਅਰ ਇਸ਼ੂ ਕੀਤਾ ਜਾਵੇ, ਕਲੀਅਰ ਲਾਗੂ ਕੀਤਾ ਜਾਵੇ ਔਰ ਜੋ ਮੋਦੀ ਸਰਕਾਰ ਅਗਨੀਵੀਰ ਨੂੰ ਲੈ ਕੇ ਆਈ ਹੈ। ਅਗਨੀਵੀਰ ਅਗਰ ਲੈ ਲੈ ਕੇ ਆਂਦੀ ਹੈ ਤਾਂ ਜਿਸ ਤਰ੍ਹਾਂ ਕਿ ਪਹਿਲਾਂ ਫੌਜ ਦੇ ਵਿੱਚ ਕੰਟੀਨਿਊ ਸੀ, ਇਹਨਾਂ ਨੂੰ ਕੰਟਰੀ ਕੰਟੀਨਿਊ ਕੀਤਾ ਜਾਵੇ। ਬਹੁਤ ਬਹੁਤ ਮਿਹਰਬਾਨੀ। ਦੁਬਾਰਾ ਮੈਂ ਐਕਸ ਸਰਵਿਸਮੈਨ ਦਸ ਦਿਸ਼ਾ ਪੰਜ ਸੁਰ ਐਕਸ ਸਰਵਿਸਮੈਨ ਕਮੇਟੀ ਪੰਜਾਬ ਵੱਲੋਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਬਿਕਰਮਜੀਤ ਸਿੰਘ ਆ, ਮੈਂ ਇੱਕ ਸੌ ਪੰਜ ਇੰਜੀਨੀਅਰ ਰੈਜੀਮੈਂਟ ਦਾ ਐਕਸ ਸਰਵਿਸਮੈਨ ਆ ਤੇ ਇਹ ਸਾਡੀ ਪੂਰੀ ਟੀਮ ਦਸ ਦਿਸ਼ਾ ਪੰਜਸੂਰ ਕਮੇਟੀ ਪੰਜਾਬ ਵੱਲੋਂ ਇੱਕ ਸੌ ਪੰਜ ਇੰਜੀਨੀਅਰ ਦਾ ਸਥਾਪਨਾ ਦਿਵਸ, ਜਿਹੜਾ ਕਿ ਦੋਰਾਹੇ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ। ਅਸੀਂ ਦੋ ਹਜ਼ਾਰ ਦੋ ਸੰਨ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਅਸੀਂ ਆਪਣੀ ਰੈਜੀਮੈਂਟ ਨੂੰ ਰੈਜ਼ਿੰਗ ਡੇ ਮਨਾ ਕੇ ਯਾਦ ਕਰਦੇ ਹਾਂ ਤੇ ਸਾਰੇ ਜਿੰਨੇ ਵੀ ਸਾਡੇ ਐਕਸ ਸਰਵਿਸਮੈਨ ਹੈ, ਨੇੜਿਓਂ ਦੂਰੋਂ, ਉਹ ਸਾਰੇ ਇਕੱਤਰ ਹੁੰਦੇ ਆ ਤੇ ਇਸੇ ਤਰ੍ਹਾਂ ਵੱਧ ਤੋਂ ਵੱਧ ਚੜ੍ਹ ਕੇ ਜਿਹੜੇ ਨਹੀਂ ਆਏ, ਜਿਨ੍ਹਾਂ ਨੂੰ ਕੋਈ ਪ੍ਰੋਬਲਮ ਹੈ, ਨਹੀਂ ਇਸ ਪ੍ਰੋਗਰਾਮ ਤੇ ਨਹੀਂ ਆ ਸਕੇ, ਉਹਨਾਂ ਵੀਰਾਂ ਨੂੰ ਸਾਰਿਆਂ ਨੂੰ ਅਪੀਲ ਹੈ ਕਿ ਆਉਣਾ ਚਾਹੀਦਾ। ਤੇ ਅਸੀਂ ਸ਼ਹੀਦਾਂ ਨੂੰ ਵੀ ਯਾਦ ਕਰਦੇ ਹਾਂ, ਜਿਹੜਾ ਕਿ ਵੀਹ ਦਸੰਬਰ ਨੂੰ ਪ੍ਰੋਗਰਾਮ ਹੁੰਦਾ, ਉਹ ਇਕਹੱਤਰ ਦੇ ਸ਼ਹੀਦ ਨੇ ਤੇ ਅਸੀਂ ਵਿਡੋਜ਼ ਨੂੰ ਵੀ ਸਨਮਾਨਿਤ ਕਰਦੇ ਹਾਂ। ਤੇ ਸਾਡਾ ਇੱਕੋ ਹੀ ਮਨੋਰਥ ਹੈ ਕਿ ਅਸੀਂ ਨਵੇਂ ਪੁਰਾਣੇ ਜਿੰਨੇ ਵੀ ਸਾਡੇ ਐਕਸ ਸਰਵਿਸਮੈਨ ਭਰਾ ਨੇ, ਉਹ ਰਲ ਮਿਲ ਕੇ ਬੈਠਣ, ਪੁਰਾਣੀਆਂ ਯਾਦਾਂ ਤਾਜ਼ੀਆਂ ਕਰਨ ਔਰ ਸਾਰਿਆਂ ਨੂੰ ਇੱਕ ਅੱਛਾ ਸੁਨੇਹਾ ਜਾਵੇ ਤੇ ਸਾਰਿਆਂ ਦੇ ਵਿੱਚ ਇੱਕ ਪਿਆਰ ਭਾਵਨਾ, ਸਦਭਾਵਨਾ ਬਣੀ ਰਵੇ। Thank you.